ਨਾਨਕ ਦਾ ਹੈਗਾ ਦੇਣਾ ਹੈਗਾ ਜੀ। ਠੀਕ ਹੈ ਜੀ, ਆਪਾਂ ਉਹਦੇ ਕਰਕੇ ਬਰਗਰ ਲਾਤਾ, ਸੇਵਾ ਕਰ ਰਹੇ ਹਾਂ ਸਾਰਿਆਂ ਦੀ। ਇਹ ਨਹੀਂ ਕਿ ਆਪਾਂ ਮਟੀਰੀਅਲ ਨੂੰ ਕੋਈ ਘਾਟ ਨਹੀਂ ਆਪਣੇ ਨਾਲ ਹੈਗੀ, ਹਰ ਇੱਕ ਚੀਜ਼ ਨਾਲ ਚੀਜ਼ ਪਾ ਕੇ ਦਿੰਦੇ ਹਾਂ। ਜੋ ਆਪਾਂ ਅੱਗੇ ਪਿੱਛੇ ਬਰਗਰਾਂ ਦੇਈ ਦੀ, ਉਹੀ ਆਪਾਂ 13 ਰੁਪਏ ਦੀ ਵੀ ਦੇਈ ਦੀ ਹੈ। ਪੂਰਾ ਵਧੀਆ ਮੇਰੇ ਨਾਲ ਭੈਣ ਭਰਾਵਾਂ, ਵੀਰ ਭਰਾ ਜਿੰਨੇ ਆਪਣੀ ਸੰਗਤ ਖਲੋਤੀ, ਆਪਣਾ ਸਾਰਾ ਹੀ ਭਰਾਵਾਂ ਵਾਲਾ ਪਿਆਰ ਹੈ ਇਹਨਾਂ ਨਾਲ।
ਬਾਈ ਜੀ, 13 13 ਦੇ ਵਿੱਚ ਤੁਸੀਂ ਇੱਥੇ ਬਰਗਰ ਵੇਚ ਰਹੇ ਹੋ, ਕੀ ਮਹਿਸੂਸ ਕਰਦੇ ਹੋ ਤੇ ਇਸ ਉਪਰਾਲੇ ਤੇ ਪਰਿਵਾਰ ਦਾ ਵੀ ਤੁਹਾਨੂੰ ਕਿਹੋ ਜਿਹਾ ਸਾਥ ਮਿਲ ਰਿਹਾ ਹੈ?
ਸਾਥ ਭਾਈ ਆਪਣਾ ਪੂਰਾ ਵਧੀਆ ਮੇਰੇ ਨਾਲ ਭੈਣ ਭਰਾਵਾਂ, ਵੀਰ ਭਰਾ ਜਿੰਨੇ ਆਪਣੀ ਸੰਗਤ ਖਲੋਤੀ, ਆਪਣਾ ਸਾਰਾ ਹੀ ਭਰਾਵਾਂ ਵਾਲਾ ਪਿਆਰ ਹੈ ਇਹਨਾਂ ਨਾਲ।
ਜੀ ਜੀ ਜੀ।
ਜਿੱਦਾਂ ਹੁਣ ਆਪਣੇ ਕੋਲ 13 ਤਰੀਕ ਤੋਂ ਇੱਦਾਂ ਵੀਰ ਆਪਣੇ ਰੋਜ਼ ਆਉਂਦੇ, ਰੋਜ਼ ਹੀ ਆਪਣੇ ਤੋਂ ਪਿਆਰ ਬਣਿਆ ਰਹਿੰਦਾ ਵਾ।
ਅੱਛਾ ਜੀ।
13 ਤਰੀਕ ਬਾਬੇ ਦਾ ਨਾਨਕ ਦਾ ਹੈਗਾ ਦਿਨ ਹੈਗਾ ਜੀ। ਠੀਕ ਹੈ ਜੀ, ਆਪਾਂ ਉਹਦੇ ਕਰਕੇ ਬਰਗਰ ਲਾਤਾ, ਸੇਵਾ ਕਰ ਰਹੇ ਹਾਂ ਸਾਰਿਆਂ ਦੀ।
ਅੱਛਾ ਜੀ। ਅੱਛਾ ਜੀ।
ਇਹ ਨਹੀਂ ਕਿ ਆਪਾਂ ਮਟੀਰੀਅਲ ਨੂੰ ਕੋਈ ਘਾਟ ਨਹੀਂ ਆਪਣੇ ਨਾਲ ਹੈਗੀ, ਹਰ ਇੱਕ ਚੀਜ਼ ਨਾਲ ਚੀਜ਼ ਪਾ ਕੇ ਦਿੰਦੇ ਹਾਂ। ਜੋ ਆਪਾਂ ਅੱਗੇ ਪਿੱਛੇ ਬਰਗਰਾਂ ਦੇਈ ਦੀ, ਉਹੀ ਆਪਾਂ 13 ਰੁਪਏ ਦੀ ਵੀ ਦੇਈ ਦੀ ਹੈ ਆਪਾਂ ਨੂੰ ਇਸ ਤਰ੍ਹਾਂ।
ਜੀ ਜੀ। ਵੀਰ ਜੀ, ਬਿਲਕੁਲ ਜੀ ਵੀਰ ਜੀ, ਪੰਜਾਬ ਨੂੰ ਨਸ਼ੇ ਦੇ ਨਾਂ ਤੇ ਵੀ ਬਦਨਾਮ ਕੀਤਾ ਜਾਂਦਾ ਹੈ, ਲੇਕਿਨ ਕਿਤੇ ਨਾ ਕਿਤੇ ਸਾਰੇ ਨਸ਼ੇੜੀ ਨਹੀਂ ਹੈ ਪੰਜਾਬ ਦੇ ਵਿੱਚ।
ਨਹੀਂ, ਹਰ ਇੱਕ ਕੋਈ ਨਸ਼ੇੜੀ ਨਹੀਂ ਹੈਗਾ।
ਉਹਨਾਂ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਨਸ਼ੇ ਛੱਡ ਕੇ ਮਿਹਨਤ ਵਾਲੇ ਬੰਨੇ ਹੋਣਾ ਚਾਹੀਦਾ?
ਮਿਹਨਤ ਵਾਲੇ ਵੀਰ ਜੀ ਬੰਨੇ ਉਹ, ਨਸ਼ੇ ਛੱਡੋ, ਕੋਈ ਫਾਇਦਾ ਨਹੀਂ ਹੈਗਾ ਨਸ਼ਿਆਂ ਦਾ।
ਹਾਂਜੀ।
ਜੋ ਹੈਗੇ ਆਪਣੇ ਪੱਲੋਂ ਪਾਉਂਦੇ ਜੇ ਆਪਾਂ ਉਹ ਵੀ।
ਅੱਛਾ ਜੀ।
ਠੀਕ ਹੈ ਜੀ, ਆਪਣਾ ਜੋ ਹੈਗਾ ਆਪਾਂ ਮਿਹਨਤ ਕਰ ਰਹੇ ਹਾਂ, ਆਪਾਂ ਨੂੰ ਕਾਹਦਾ ਡਰ ਆ? ਮਿਹਨਤ ਮਜ਼ਦੂਰੀ ਦਾ ਕੋਈ ਡਰ ਨਹੀਂ ਆ।
ਜੀ ਜੀ।
ਠੀਕ ਹੈ ਜੀ, ਚੋਰੀ ਚੱਕੇ ਕਰ ਰਹੇ ਜਿਹੜੇ ਨਸ਼ੇ ਕਰ ਰਹੇ ਆ, ਹਰ ਇੱਕ ਵੀਰ ਚਲੋ ਨਹੀਂ ਕਰਦਾ, ਕਈ ਵੀਰ ਭਰਾ ਆਪਣੇ ਮਿਹਨਤੀ ਵੀ ਆ। ਠੀਕ ਹੈ ਜੀ, ਹੁਣ ਆਪਾਂ ਉਹਨਾਂ ਨੂੰ ਤੇ ਦੇਣੇ ਨਹੀਂ ਕਿਸੇ ਨੂੰ ਟਾਈਮ ਟੇਬਲ, ਹਰ ਇੱਕ ਨੂੰ ਆਪਾਂ ਦੇਣੇ, ਪਰ ਨਸ਼ਿਆਂ ਨੂੰ ਟਾਈਮ ਦੇਣੇ ਆ ਨਾ ਆਪਾਂ ਕੰਮ ਨੂੰ ਟਾਈਮ ਦੇ ਰਹੇ ਵੀਰ ਜੀ।
ਜੀ।
ਹਰ ਇੱਕ ਮੇਰਾ ਵੀਰ ਭਰਾ ਕੰਮਕਾਰ ਕਰੋ, ਠੀਕ ਹੈ ਜੀ, ਆਪਣਾ ਆਹੀ ਮੈਸੇਜ ਹੈਗਾ ਵੀਰ ਭਰਾ, ਹਰ ਇੱਕ ਤਰੱਕੀ ਕਰੋ, ਪੰਜਾਬ ਦੀ ਤਰੱਕੀ ਹੋਵੇ, ਬਾਹਰ ਦੇਸ਼ ਦਾ ਕਿੱਥੇ ਦਾ ਕਿੱਥੇ ਪਹੁੰਚ ਗਿਆ ਵਾ।
ਜੀ ਜੀ। 13 ਤਰੀਕ ਨੂੰ ਫਿਰ ਕਿੰਨੇ ਬਰਗਰ ਲੱਗ ਜਾਂਦੇ ਨੇ?
13 ਦਿਨ ਨੂੰ ਵੀਰ ਜੀ ਲਾ ਲਓ ਕੋਈ 450-500 ਲੱਗ ਜਾਂਦਾ ਵਾ।
450-500 ਬਰਗਰ ਤੇ ਕਿੰਨੇ ਕੁ ਲੋਕ ਆਉਂਦੇ?
ਹਾਂਜੀ, ਤੇ ਜਿੰਨਾ ਭਰਾਵਾਂ ਦਾ ਪਿਆਰ ਆ, ਅਗਲੀ ਵਾਰ ਆਪਾਂ ਡਬਲ ਕਰ ਦੇਣਾ, ਵੇਖਿਓ।
ਅੱਛਾ ਜੀ।
ਤੇ ਜਿੰਨਾ ਵੀਰਾਂ ਨਾਲ ਭਰਾਵਾਂ ਦਾ ਪਿਆਰ ਆ, ਆਪਾਂ ਸਾਰਾ ਡਬਲ ਆਪਣਾ ਮਹਾਰਾਜ ਇੱਦਾਂ ਹੀ ਤਰੱਕੀ ਬਖਸ਼ੇ।
ਭੀੜ ਜ਼ਿਆਦਾ ਹੋਣ ਕਰਕੇ ਕਈ ਵਾਰ ਕਸਟਮਰ ਨਾਰਾਜ਼ ਵੀ ਹੁੰਦਾ, ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਵੇਖੋ ਜੀ, ਹਰ ਇੱਕ ਵੀਰ ਟਾਈਮ ਟੇਬਲ ਆਉਂਦੇ ਆ, ਚਾਰ ਪੰਜ ਜਣੇ ਸੱਤ ਜਣੇ ਇਕੱਠੇ ਆ ਜਾਂਦੇ ਆ। ਠੀਕ ਆ ਵੀਰ ਜੀ, ਹੁਣ ਹਰ ਇੱਕ ਨੂੰ ਲਾਈਨ ਸਿਰ ਆਪਾਂ ਤੋਰ ਰਹੇ ਆ।
ਜੀ ਜੀ ਜੀ।
ਠੀਕ ਆ, ਲੇਡੀਜ਼ ਗਾਹ ਨੂੰ ਚਲੋ ਆਪਾਂ ਤੋਰ ਦੀ ਚਲੋ ਆਪਣੇ ਮੁੰਡੇ ਖੁੰਡੇ ਜਾ ਰਹੇ ਹੁੰਦੇ ਵੀਰ ਭਰਾ, ਉਸ ਕਰਕੇ ਤੋਰਦੇ, ਇਸ ਕਰਕੇ ਗੁੱਸਾ ਜਿਹੜਾ ਵੀਰ ਕਰਦਾ, ਆਪਾਂ ਹੱਥ ਜੋੜ ਕੇ ਮਾਫੀ ਮੰਗਦੇ ਵੀਰ ਤੋਂ।
ਅੱਛਾ ਜੀ।
ਠੀਕ ਆ ਜੀ, ਤੇ ਮੇਰਾ ਵੀਰ ਭਰਾ ਕੋਈ ਗੁੱਸਾ ਨਾ ਕਰ, ਹਰ ਇੱਕ ਦੀ ਵਾਰੀ ਹੈ, ਕੋਈ ਟਾਈਮ ਹਰ ਇੱਕ ਨੂੰ ਚੀਜ਼ ਲੱਗਦਾ, ਵੱਧ ਤੋਂ ਵੱਧ 25-30 ਬਰਗਰ ਆਪਾਂ ਲਾ ਰਹੇ ਵੀਰ ਜੀ।
ਜੀ ਜੀ ਜੀ। ਕੀ ਬਾਤ। ਕਟਿੰਗ ਕਰਕੇ ਕਿਹੜੀ ਕਿਹੜੀ ਸੌਸ, ਕਿਹੜਾ ਕਿਹੜਾ ਮਟੀਰੀਅਲ ਫਿਰ ਬਰਗਰ ਦੇ ਵਿੱਚ ਰਹਿੰਦਾ ਹੈ?
ਬਰਗਰ ਦਾ ਮਟੀਰੀਅਲ ਰਹਿੰਦਾ ਵੀਰ ਜੀ, ਮਿਕਸ ਵੈਜ ਰਹਿੰਦਾ ਜੀ, ਸ਼ਿਮਲਾ, ਗਾਜਰਾਂ, ਪਿਆਜ਼, ਬੰਦ ਗੋਭੀ, ਠੀਕ ਹੈ ਜੀ, ਸਵੀਟ ਕੋਰਨ ਵਗੈਰਾ ਹੋ ਗਏ ਤੇ ਗਾਰਲਿਕ ਸੋਸ ਵਗੈਰਾ ਹੋ ਗਈ, ਚਿੱਲੀ ਸੋਸ ਹੋ ਗਈ ਆ, ਠੀਕ ਹੈ ਜੀ, ਖੀਰਾ ਵਗੈਰਾ ਹਰ ਇੱਕ ਚੀਜ਼ ਲਾ ਰਹੇ ਹਾਂ ਆਪਾਂ ਬਰਗਰ ਦੇ ਵਿੱਚ, ਮਸਾਲੇ ਵਗੈਰਾ ਹਰ ਇੱਕ ਚੀਜ਼ ਲਾ ਰਹੇ ਹਾਂ, ਪ੍ਰੋਪਰ ਆਪਾਂ ਦੇ ਰਹੇ ਹਾਂ ਟੇਸਟ।
ਅੱਛਾ ਜੀ।
ਜੇ ਟੇਸਟ ਕਰਨਾ ਕੋਈ ਕਮੀ ਆ ਤੇ ਫਿਰ ਵੀਰ ਭਰਾ ਆਪਣੇ ਤੋਂ ਕੋਈ ਨਾ ਆਉਂਦਾ। ਪਿਛਲੀ ਵਾਰ ਵੀ ਵੀਰ ਜੀ ਆਪਾਂ 13 13 ਲਾਈ ਆ, ਠੀਕ ਹੈ ਜੀ, ਟੇਸਟ ਹੈਗਾ ਜੀ ਤੇ ਇਸ ਟਾਈਮ ਡਬਲ ਪਿਆਰ ਮਿਲਿਆ ਆਪਾਂ ਨੂੰ ਵੀਰ ਭਰਾਵਾਂ ਦਾ ਸਾਰਿਆਂ ਦਾ।
ਕਿੰਨੇ ਕੁ ਲੋਕ ਵੈਸੇ ਰੋਜ਼ਾਨਾ ਦੇ ਰੂਟੀਨ ਦੇ ਵਿੱਚ ਆਉਂਦੇ ਨੇ?
ਰੂਟੀਨ ਦੇ ਭਾਜੀ ਘੱਟੋ ਘੱਟ ਆਪਣੇ 50-60 ਕਸਟਮਰ ਆ ਜਾਂਦੇ ਆ।
ਅੱਛਾ ਜੀ।
ਠੀਕ ਹੈ ਜੀ, ਹਰ ਇੱਕ ਕਸਟਮਰ ਹੁੰਦਾ, ਚਲੋ ਕੋਈ 10 ਬਰਗਰ, ਕੋਈ 5 ਬਰਗਰ, ਕੋਈ 7 ਬਰਗਰ, ਹਰ ਇੱਕ ਆਉਂਦਾ, ਚਲੋ ਫੈਮਿਲੀ ਦੇ ਹਿਸਾਬ ਨਾਲ ਆਉਂਦਾ ਵਾ।
ਅੱਛਾ ਜੀ।
ਠੀਕ ਹੈ ਜੀ, ਚਲੋ ਬਾਕੀ ਇਹ ਆ ਕਿ ਜਿੰਨੇ ਵੀਰ ਭਰਾ ਰਹੇ ਆਪਾਂ ਨੂੰ ਕੋਈ ਚੱਕਰ ਨਹੀਂ ਆ। ਠੀਕ ਹੈ ਜੀ, ਆਪਾਂ ਵੀ ਇੱਦਾਂ ਹੀ ਪਿਆਰ ਦਿੰਦੇ ਰਹਿਣ ਜਿੱਦਾਂ ਹੁਣ ਦਿੱਤਾ ਇੱਦਾਂ ਹੀ।
ਜੀ ਜੀ। ਵਿਦੇਸ਼ ਜਾਣ ਦਾ ਮੌਕਾ ਮਿਲਿਆ ਸੀ ਬਾਈ ਜੀ ਤੁਹਾਨੂੰ?
ਹਾਂਜੀ।
ਵਿਦੇਸ਼ ਜਾਣ ਦਾ ਮੌਕਾ ਮਿਲਿਆ?
ਭਾਜੀ ਆਪਾਂ ਸੋਚਿਆ ਨਹੀਂ ਵਿਦੇਸ਼ ਜਾਂਦਾ, ਆਪਾਂ ਇੱਥੇ ਤਰੱਕੀ ਕਰਨੀ, ਵਿਦੇਸ਼ ਕੀ ਕਰਨਾ, ਬਾਹਰ ਵੀ ਕੰਮ ਕਰਨਾ, ਕੰਮ ਇੱਥੇ ਵੀ ਕਰਨਾ।
ਜੀ
ਬਾਹਰ ਜਾਣ ਲੱਗੇ 5-7 ਲੱਖ ਰੁਪਇਆ ਲਾਵਾਂਗੇ, ਉਹੀ ਆਪਾਂ ਇੱਥੇ ਲਾ ਕੇ ਆਪਾਂ ਪੰਜਾਬ ਨੂੰ ਤਰੱਕੀ ਕਰਾਵਾਂਗੇ, ਨਾਲ ਕੋਈ ਚੰਗੇ ਵੀਰ ਭਰਾ ਨੂੰ ਆਪਾਂ ਨੌਲੇਜ ਦੇਵਾਂਗੇ ਕਿ ਨਸ਼ੇ ਛੱਡੋ।
ਜੀ ਜੀ। ਜੀ ਜੀ। ਜਿਹੜੇ ਨੌਜਵਾਨ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ।
ਵੀਰ ਜੀ ਅਸੀਂ ਵੀ ਤੁਹਾਡੇ ਸਾਹਮਣੇ ਕਰ ਰਹੇ ਹਾਂ, ਆਹ ਭੀੜ ਦੱਸਦਾ ਦੀ ਕੰਮ ਹੈਗਾ ਕਿ ਨਹੀਂ ਹੈਗਾ। ਕੰਮ ਕਰਨਾ ਮਨ ਹੋਣਾ ਚਾਹੀਦਾ ਵੀਰ ਜੀ ਆਪਣਾ।
ਕਿਆ ਬਾਤ, ਕਿਆ ਬਾਤ ਹੈ। ਤਾਂ ਸੁਨੇਹਾ ਨੌਜਵਾਨਾਂ ਨੂੰ ਕੀ ਹੈ?
ਜਦੋਂ ਆਪਾਂ ਆਪਣਾ ਵੀਰ ਭਰਾ ਬਾਹਰ ਜਾ ਰਹੇ, ਉਹੀ ਤਰੱਕੀ ਇੱਥੇ ਕਰੋ। ਚਲੋ ਜਿੰਨਾ ਨਹੀਂ ਸਰਕਲ ਸੈੱਟ ਨਹੀਂ ਸਰਦਾ, ਜਾ ਵੀ ਸਕਦੇ, ਕਈਆਂ ਦਾ ਨਹੀਂ ਸਰਦਾ, ਆਪਣਾ ਇੱਥੇ ਸਰ ਰਿਹਾ ਵੀਰ ਜੀ ਵਧੀਆ, ਤੇ ਆਪਾਂ ਇੱਥੇ ਲਾ ਰਹੇ ਹਾਂ, ਸੇਵਾ ਕਰ ਰਹੇ ਹਾਂ।
ਜੀ ਜੀ
ਤੇ ਇਸ ਟਾਈਮ ਤੁਹਾਡੇ ਸਾਹਮਣੇ ਆ, ਪਿਆਰ ਇੰਨਾ ਮਿਲਿਆ ਵਾ ਤੇ ਆਪਾਂ ਇਸੇ ਕਰਕੇ 13 13 ਦੀ ਆਫਰ ਤੱਕ ਲਾਈ ਆ। ਚਲੋ ਵੀਰ ਭਰਾਵਾਂ ਦਾ ਇੱਦਾਂ ਪਿਆਰ ਬਣਿਆ ਰਹੇ।
ਜੀ ਜੀ ਡਬਲ ਰੋਟੀ ਕਿਹੜੀ ਵਰਤੀ ਜਾਂਦੀ, ਉਹ ਵੀ ਵਿਖਾ ਦਿਓ ਜੀ। ਇਹ ਕਿੱਡੀ ਹੈ ਜੀ ਇਹ?
ਇਹ ਕੱਟੀ ਕਟਾਈ ਹੁੰਦੀ ਆ ਜੀ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂਜੀ, ਇਹ ਕੱਟੀ ਕਟਾਈ ਹੁੰਦੀ ਆ, ਵਿੱਚੇ ਦੂਸਰੀ ਵੀ ਲੱਗ ਰਿਹਾ।
ਬਰਗਰ ਦਾ ਸਾਈਜ਼ ਵੀ ਵੇਖ ਸਕਦੇ ਤੁਸੀਂ। ਅੱਛਾ ਜੀ,
ਆਹ ਲੋ ਬਰਗਰ ਦਾ ਸਾਈਜ਼ ਵੇਖ ਲਓ, ਆਹ ਕਿੱਟੀ ਦਾ ਯੂਜ਼ ਕਰ ਰਹੇ ਨਾਲ ਮਿਕਸਰ।
ਕਿਆ ਬਾਤ ਹੈ ਭਾਈ। ਲੋਕੇਸ਼ਨ ਕੀ ਹੈ ਤੇ ਜੇ ਕਿਸੇ ਨੇ ਆਉਣਾ ਹੋਵੇ ਕਿੱਥੇ ਆ ਸਕਦਾ?
ਲੋਕੇਸ਼ਨ ਭਾਈ ਹੈਗੀ ਹੈ ਤਰਨਤਾਰਨ ਤਹਿਸੀਲ ਬਾਜ਼ਾਰ, ਠੀਕ ਹੈ ਜੀ, ਪਾਲਕਾ ਬਾਜ਼ਾਰ ਟੈਕਸੀ ਸਟੈਂਡ ਦੇ ਬਾਹਰ ਹੀ ਹੈਗੀ ਆ ਆਪਣੀ ਰੇਹੜੀ ਲੱਗਦੀ ਯਮੀ ਹੱਬ ਦੀ। ਕਿਸੇ ਵੀਰ ਨੂੰ ਪੁੱਛ ਲਓ, 13 13 ਵਾਲੀ ਜਿੱਥੇ ਆਫਰ ਲੱਗਦੀ ਆ ਭਾਈ ਹਣਾ ਤੋਂ ਜਾਣਾ, ਉਹ ਤੁਹਾਨੂੰ ਖੁਸ਼ ਛੱਡ ਕੇ ਆਉਣਗੇ।
ਕਿਆ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ।